ਜਵਾਬ ਨਹੀਂ ਦੇਣਾ ਜ਼ਰੂਰੀ ਸਮਝਿਆ। ਮੈਂ ਕਿਹਾ ਜਿਸ ਦਿਨ ਮੇਰਾ ਮਤਲਬ ਵੀ ਮੈਂ ਕਹਿੰਦੇ ਨਾ ਚੁੱਪ ਨਾਲ ਜਵਾਬ ਦਿਓ, ਤਾਂ ਕਰਕੇ ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦੀ ਸੀ ਤੇ ਰੱਬ ਨੇ ਆਪੇ ਆਪ ਜਵਾਬ ਦੇਤਾ ਸੀ ਉਹਨਾਂ ਨੇ। ਜਿਸ ਦਿਨ ਮੇਰੀ ਮੈਰਿਜ ਹੋਈ ਸੀ ਨਾ ਜੀ, ਉਸ ਦਿਨ ਜੀ ਸਾਰੇ ਦੇਖਦੇ ਰਹਿ ਗਏ ਜੀ।
ਜਦੋਂ ਵਿਆਹ ਕੇ ਆਏ ਤੁਸੀਂ ਤੇ ਜਦੋਂ ਇਕੱਠੇ ਤੁਸੀਂ ਘੁੰਮਣ ਜਾਂਦੇ ਸੀ ਤਾਂ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਸੀ, ਕਿਤੇ ਬਾਜ਼ਾਰ 'ਚ ਜਾਣਾ, ਬਜਾ- ਕਿਤੇ?
ਹਾਂਜੀ। ਜੀ ਲੋਕਾਂ ਦੇ ਉਹ ਜੀ ਬੜੇ ਹੈਰਾਨ ਹੋ ਜਾਂਦੇ ਸੀ ਜੀ ਦੇਖ ਕੇ। ਇਹ ਮੇਰੀ ਜਿੱਦਾਂ ਕਿ ਕੇਅਰ ਕਰਦੇ ਸੀ ਜੀ, ਜੀ ਮੈਨੂੰ ਚੁੱਕ ਕੇ ਲੈਂਦੇ ਸੀ। ਉਹ ਲੋਕ ਇੱਦਾਂ ਦੇਖਦੇ ਸੀ ਜਿੱਦਾਂ ਕਿ ਪਤਾ ਨਹੀਂ ਵੀ ਕੁੜੀ ਨੂੰ ਕੁਝ ਹੋ ਗਿਆ ਜਾਂ ਕੁਝ, ਮਤਲਬ ਵੀ ਇੱਕਦਮ ਵੀ ਸਾਰੇ ਇਹਨਾਂ ਕੋਲ ਫੋਕਸ ਕਰਨ ਲੱਗ ਜਾਂਦੇ ਸੀ ਜੀ। ਹਾਂਜੀ।
ਜੀ ਬਾਈ ਜੀ, ਜਿਸ ਤਰ੍ਹਾਂ ਲੋਕ ਇਹਨਾਂ ਨੂੰ ਲੰਗੜੀ ਕਹਿੰਦੇ ਸੀਗੇ ਹਨਾ, ਕਿ ਇਹਦਾ ਵਿਆਹ ਨਹੀਂ ਹੋਣਾ, ਫਿਰ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ ਉਸ?
ਦੇਖੋ, ਵਿਆਹ ਤੋਂ ਪਹਿਲਾਂ ਇਹਨੂੰ ਕਿਸੇ ਨੇ ਕੀ ਕਿਹਾ ਮੈਨੂੰ ਨਹੀਂ ਪਤਾ ਹਨਾ, ਪਰ ਜਦ ਮੇਰੇ ਸਾਹਮਣੇ ਕੋਈ ਕਹਿੰਦਾ ਨਾ, ਮੇਰੇ ਦਿਲ ਦੇ ਵਿੱਚ ਮਤਲਬ ਕਿ ਗੁੱਸਾ ਬਹੁਤ ਆਉਂਦਾ ਵਾ। ਪਰ ਕਹਿੰਦੇ ਆ ਨਾ, ਚੁੱਪ ਵੱਟੀ ਚੰਗੀ, ਇਹਦੇ ਲਈ ਚੁੱਪ ਰਹਿਣਾ ਹੀ ਮੁਨਾਸਿਬ ਸਮਝੀਦਾ। ਕੋਈ ਕਦੇ ਨਾ ਕਦੇ ਪਰਮਾਤਮਾ ਜਵਾਬ ਦੇਵੇਗਾ।
ਜੀ।
ਅਸੀਂ ਇਹੀ ਸੋਚਦੇ ਹਾਂ।
ਜੀ।